ਆਪਣਾ ਜੀ ਟੂਰ ਚੱਲ ਰਿਹਾ punjab ਦੇ majha ਇਲਾਕੇ ਦਾ, ਤੇ ਪਿਛਲੇ ਭਾਗ 'ਚ ਆਪਾਂ ਦੇਖੀ ਸੀ ਜੀ ਝਬਾਲ ਤੋਂ ਅਟਾਰੀ ਰੋਡ ਦੇ ਉੱਪਰ ਸਰਾਏ ਅਮਾਨਤ ਖਾਂ, ਤੇ ਅੱਜ ਆਪਾਂ ਇਸ ਭਾਗ ਦੇ ਵਿੱਚ ਉਸ ਤੋਂ ਅੱਗੇ ਆਪਣਾ ਸਫ਼ਰ ਸ਼ੁਰੂ ਕਰਨ ਲੱਗੇ ਹਾਂ ਜੀ। ਤੇ ਸਫ਼ਰ ਦੀ ਸ਼ੁਰੂਆਤ ਦੇ ਵਿੱਚ ਆਪਾਂ ਇੱਥੋਂ ਜਾਵਾਂਗੇ ਸਿੱਧੀ ਅਟਾਰੀ ਵਾਲੇ ਪਾਸੇ ਨੂੰ। ਮੈਨੂੰ ਹੁਣ ਇੱਕ ਨਾ ਇੱਥੇ ਬੱਚਾ ਮਿਲਿਆ ਸੀ ਇਸੇ ਪਿੰਡ ਦਾ, ਤਾਂ ਉਹ ਕਹਿੰਦੇ ਜੀ naushahradhalla ਵੀ ਜਾ ਕੇ ਆਓ, ਉੱਥੇ ਉਹ ਪਿੰਡ ਬਿਲਕੁਲ ਬਾਰਡਰ ਦੇ ਉੱਪਰ ਪੈਂਦਾ, ਉੱਥੇ ਇੱਕ ਗੁਰਦੁਆਰਾ ਸਾਹਿਬਾਨ ਵੀ ਹੈ ਸੰਤਾਂ ਮਹਾਂਪੁਰਸ਼ਾਂ ਦਾ, ਉੱਥੋਂ ਤੁਸੀਂ ਜਾ ਕੇ ਬਾਰਡਰ ਦੇ ਪਾਰ ਜੋ ਪਿੰਡ ਪੈਂਦਾ ਨਾ padhana, ਉਹ ਵੀ ਦੇਖ ਸਕਦੇ ਹੋ, ਭਾਵ ਕਿ ਪਾਕਿਸਤਾਨ ਦਾ ਪਿੰਡ padhana ਉੱਥੋਂ ਨਜ਼ਰ ਆਉਂਦਾ ਜੀ। ਇਸ ਲਈ ਆਪਾਂ ਕੋਸ਼ਿਸ਼ ਕਰਾਂਗੇ, ਆਪਾਂ ਹੁਣ ਇੱਥੋਂ ਰਵਾਨਾ ਹੁੰਦੇ ਹਾਂ ਸਰਾਏ ਅਮਾਨਤ ਖਾਂ ਤੋਂ, ਤੇ ਅਟਾਰੀ ਤੋਂ ਪਹਿਲਾਂ naushahradhalla ਪਿੰਡ ਉੱਥੇ ਜਾਵਾਂਗੇ, ਉਸ ਤੋਂ ਅੱਗੇ ਫਿਰ ਅਟਾਰੀ ਵਾਲੇ ਪਾਸੇ ਜਾਵਾਂਗੇ। ਇਸ ਲਈ ਬਣੇ ਰਹੋ ਇਸ ਬਲੌਗ ਦੇ ਨਾਲ, ਕਰਦੇ ਹਾਂ ਸਫ਼ਰ ਦੀ ਸ਼ੁਰੂਆਤ। ਆਹ ਲਿਖਿਆ ਜੀ ਨੌਸ਼ਹਿਰਾ ਇੱਧਰ ਖੱਬੇ ਪਾਸੇ। ਉਹ ਬੱਚਾ ਇਹਦੀ ਗੱਲ ਹੀ ਕਰਦਾ ਸੀ ਨਾ, ਕਹਿੰਦਾ ਜੀ ਬਾਰਡਰ ਦੇਖ ਆਓ। ਧੰਨ ਧੰਨ bhagatjalandassji naushahradhalla. ਮੈਂ ਨਾ ਇੱਧਰ ਇੱਕ ਗੱਲ ਬਹੁਤ ਨੋਟ ਕੀਤੀ ਆ ਯਾਰ, ਮਾਝੇ ਇਲਾਕੇ ਦੇ ਵਿੱਚ ਨਾ ਧਾਰਮਿਕ ਸਥਾਨ ਬਹੁਤ ਆ, ਜਿੱਦਾਂ ਗੁਰੂ ਸਾਹਿਬਾਨ ਨਾਲ ਸੰਬੰਧਿਤ, ਭਗਤਾਂ ਨਾਲ ਸੰਬੰਧਿਤ, ਮਹਾਂਪੁਰਸ਼ਾਂ ਨਾਲ ਸੰਬੰਧਿਤ, ਮਤਲਬ ਬਹੁਤ ਸਾਰੇ ਜੋ ਅਸਥਾਨ ਨੇ ਇਸ ਪਾਸੇ ਆਪਾਂ ਦਰਸ਼ਨ ਕਰ ਸਕਦੇ ਹਾਂ।
naushahradhalla ਆਹ ਕੋਈ ਡਰੇਨ ਹੈ ਬੜੀ ਵੱਡੀ। ਅਸਲ 'ਚ ਨਾ ਜੋ ਡਰੇਨ ਹੈ ਵਾਲੀ, ਮੈਨੂੰ ਇੰਨਾ ਲੱਗਦਾ ਵੀ ਇਹ ਨਾ ਸਿਕਿਉਰਿਟੀ ਪਰਪਸ ਤੋਂ ਬਣਾਈਆਂ ਗਈਆਂ, ਕਿਉਂਕਿ ਇਸ ਪਾਸੇ ਬਾਰਡਰ ਹੈ ਨਾ, ਭਾਵ ਕਿ ਬਾਰਡਰ ਤੋਂ ਆਪਣੇ ਵਾਲੇ ਪਾਸੇ ਨੂੰ ਸੁਰੱਖਿਅਤ ਕਰਨ ਵਾਸਤੇ ਜੋ ਡਰੇਨਸ ਨੇ ਉਹ ਬਣਾਈਆਂ ਗਈਆਂ, ਬਾਰਡਰ ਦੇ ਨਾਲ ਨਾਲ ਬਣੀਆਂ ਹੋਈਆਂ। ਹੁਣ ਆਪਾਂ ਜਾਣਾ ਗੁਰਦੁਆਰਾ ਸਾਹਿਬਾਨ ਵਿਖੇ ਤੇ ਰਸਤਾ ਕਿਹੜਾ ਜਾਂਦਾ, ਇਹ ਜਾਂਦਾ ਹੋਣਾ, ਦੇਖ ਲੈਂਦੇ ਹਾਂ। ਲਓ ਬਈ, ਆਲਮੋਸਟ ਬਾਰਡਰ ਦੇ ਨਜ਼ਦੀਕ ਪਹੁੰਚ ਗਏ ਨੇ। ਪਿੰਡ naushahradhalla, ਗੁਰਦੁਆਰਾ ਭਗਤ ਜੱਲਣ ਜੀ। ਵਾਹਿਗੁਰੂ। ਵੇਖ ਲਓ, ਸਾਨੂੰ ਬਿਲਕੁਲ ਨਹੀਂ ਸੀ ਪਤਾ ਇਹਨਾਂ ਗੁਰਦੁਆਰਾ ਸਾਹਿਬਾਨਾਂ ਦਾ, ਇਹਨਾਂ ਭਗਤ ਜਨਾਂ ਦੇ ਬਾਰੇ 'ਚ। ਮਾਝੇ ਦਾ ਟੂਰ ਆਰੰਭ ਕੀਤਾ ਤਾਂ ਹੁਣ ਪਤਾ ਲੱਗਣ ਲੱਗਾ। ਵਾਹਿਗੁਰੂ। ਚਲੋ ਜੀ, ਹੁਣ ਅਸੀਂ ਪਹੁੰਚ ਗਏ ਜੀ ਅਸਥਾਨ ਭਗਤ ਜੱਲਣ ਜੀ, ਪਿੰਡ naushahradhalla. ਵਾਹਿਗੁਰੂ ਜੀ। ਇਹ ਪੂਰੇ ਦਾ ਪੂਰਾ ਕੰਪਲੈਕਸ ਆ ਜੀ। ਇਸ ਪਾਸੇ ਗੁਰਦੁਆਰਾ ਸਾਹਿਬਾਨ ਸ਼ੋਭਤ ਨੇ। ਮਹਾਰਾਜ ਸ਼ੁਕਰ ਹੈ ਵਾਹਿਗੁਰੂ।
ਇੱਥੇ ਕਰਕੇ
ਠੀਕ ਹੈ ਜੀ।
ਫਿਰ ਉਹਨਾਂ ਨੇ ਆਪਣੀ ਬਾਣੀ ਵੱਖਰੀ ਉਚਾਰੀ ਉੱਥੇ।
ਮੈਂ ਹੁਣ ਇਸ ਵਕਤ naushahradhalla ਪਿੰਡ ਵਿਖੇ ਗੁਰਦੁਆਰਾ ਭਗਤ ਜੱਲਣ ਜੀ ਦੇ ਸਥਾਨ ਦੇ ਉੱਪਰ ਇਸ ਵਕਤ ਮੌਜੂਦ ਹਾਂ ਤੇ ਮੇਰੇ ਨਾਲ ਨੇ ਇੱਥੋਂ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਰਮਿੰਦਰ ਸਿੰਘ ਜੀ, ਜੋ ਇਸ ਸਥਾਨ ਦੇ ਉੱਪਰ ਲੰਮੇ ਸਮੇਂ ਤੋਂ ਕੀਰਤਨ ਦੀ ਸੇਵਾ ਨਿਭਾ ਰਹੇ ਨੇ।
ਰਮਿੰਦਰ ਸਿੰਘ।
ਇਸ ਸਥਾਨ ਦੇ ਬਾਰੇ ਥੋੜ੍ਹੀ ਜਿਹੀ ਆਪਾਂ ਉਹਨਾਂ ਕੋਲੋਂ ਜਾਣਕਾਰੀ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਧੰਨ ਧੰਨ ਭਗਤ ਜੱਲਣ ਦਾਸ ਜੀ, ਜਿਨ੍ਹਾਂ ਦਾ ਤਪ ਸਥਾਨ ਨੌਸ਼ਹਿਰਾ ਪਿੰਡ ਜੋ ਕਿ ਤਰਨਤਾਰਨ ਜ਼ਿਲ੍ਹਾ ਦੇ ਵਿੱਚ ਬਣਿਆ ਹੋਇਆ ਹੈ। ਇਹ ਪੂਰਾ ਬਾਰਡਰ ਏਰੀਆ ਦੇ ਕਿਨਾਰੇ ਉੱਪਰ ਬਣਿਆ ਹੋਇਆ ਹੈ। ਇਸ ਸਥਾਨ ਤੇ ਭਗਤ ਜੀ ਨੇ ਬਹੁਤ ਸਮਾਂ ਭਗਤੀ ਕੀਤੀ ਹੈ ਅਤੇ ਉਹਨਾਂ ਦੀ ਧਰਮ ਪਤਨੀ ਮਾਈ ਰਾਮਕੀ ਜੀ ਇੱਕ ਬੰਦਗੀ ਵਾਲੇ ਸਨ। ਉਹਨਾਂ ਨੇ ਇੱਥੇ ਬਾਰਾਂ ਸਾਲ ਜਲ ਵਰਤਾਉਣ ਦੀ ਸੇਵਾ ਕੀਤੀ ਸੀ। ਇਹ ਉਸ ਟਾਈਮ ਦੀ ਗੱਲ ਹੈ ਜਦੋਂ ਭਗਤ ਜੀ ਪ੍ਰਚਾਰ ਫੇਰੀ ਵਾਸਤੇ ਗਏ ਹੋਏ ਸਨ ਅਤੇ ਆਪਣੀ ਧਰਮ ਪਤਨੀ ਮਾਤਾ ਰਾਮਕੀ ਜੀ ਨੂੰ ਸੇਵਾ ਤੇ ਲਾ ਕੇ ਗਏ ਸਨ ਕਿ ਆਪ ਜੀ ਨੇ ਇੱਥੇ ਜਲ ਛਕਾਉਣ ਦੀ ਸੇਵਾ ਕਰਨੀ ਹੈ। ਇਸੇ ਸਬੰਧ ਦੇ ਵਿੱਚ ਸੰਗਤ ਵੱਲੋਂ ਅੱਜ ਵੀ ਇੱਥੇ ਸਥਾਨ ਤੇ ਇੱਕ ਖੂਹੀ ਬਣੀ ਹੋਈ ਹੈ ਔਰ ਉੱਥੇ ਹਰ ਸ਼ਨੀਵਾਰ ਰਾਤ ਨੂੰ ਸੁਖਮਨੀ ਸਾਹਿਬ ਜੀ ਦੇ ਅਖੰਡ ਜਾਪ ਸੰਗਤ ਵੱਲੋਂ ਕੀਤੇ ਜਾਂਦੇ ਹਨ ਅਤੇ ਆਏ ਸਾਲ ਪੂੜਿਆਂ ਦਾ ਲੰਗਰ ਵੀ ਸਾਉਣ ਦੇ ਵਿੱਚ ਲਾਇਆ ਜਾਂਦਾ ਹੈ। ਇੱਥੇ ਬਹੁਤ ਹੀ ਦੂਰੋਂ ਦੂਰੋਂ ਸੰਗਤ ਦਰਸ਼ਨ ਕਰਨ ਵਾਸਤੇ ਆਉਂਦੀ ਹੈ। ਐਤਵਾਰ ਅਤੇ ਸਾਲ ਦੀਆਂ ਬਾਰਾਂ ਮੱਸਿਆ ਇੱਥੇ ਲੱਗਦੀਆਂ ਹਨ। ਆਪ ਜੀ ਦਰਬਾਰ ਦੇ ਸਾਹਮਣੇ ਦੇਖ ਰਹੇ ਹੋ, ਬਹੁਤ ਸੁੰਦਰ ਇਮਾਰਤ ਜੋ ਦੀਵਾਨ ਹਾਲ ਦੀ ਬਣੀ ਹੋਈ ਹੈ। ਆਪ ਜੀ ਦਰਸ਼ਨ ਕਰ ਰਹੇ ਹੋ। ਇੱਥੇ ਜੋ ਵਿਸਾਖੀ ਦਾ ਮੇਲਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਸਮੂਹ ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਜਿੱਥੇ ਇੱਥੇ ਸੇਵਾ ਮਿਲਦੀ ਹੈ, ਬੜੇ ਪਿਆਰ ਦੇ ਨਾਲ ਸੇਵਾ ਨਿਭਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ। ਦੀਵਾਨ ਹਾਲ ਦੇ ਨਾਲ ਹੀ ਜੋ ਸਰੋਵਰ ਬਣਿਆ ਹੋਇਆ ਹੈ, ਇਸ ਸਰੋਵਰ ਦਾ ਇਤਿਹਾਸ ਇਸ ਤਰ੍ਹਾਂ ਹੈ ਕਿ ਭਗਤ ਜੀ ਜਦੋਂ ਸਮਾਉਣਾ ਕਰਦੇ ਹਨ, ਇਸ ਸਥਾਨ ਤੇ ਉਹਨਾਂ ਨੇ ਟੁੱਬੀ ਮਾਰ ਕੇ ਆਪ ਆਪ ਸਮਾਉਣਾ ਕੀਤਾ ਹੈ। ਵਿੱਚ ਉਸ ਟਾਈਮ ਇੱਕ ਛੱਪੜੀ ਸੀ, ਛੱਪੜੀ ਦੇ ਵਿੱਚ ਸਮਾ ਕਰਕੇ ਭਗਤ ਜੀ ਨੇ ਗੁਰੂ ਪਾਤਸ਼ਾਹ ਚਰਨਾਂ ਵਿੱਚ ਜਾ ਬਿਰਾਜੇ ਸਨ। ਇਸ ਸਥਾਨ ਤੇ ਹੁਣ ਸਰੋਵਰ ਬਹੁਤ ਸੁੰਦਰ ਇਮਾਰਤ ਵਿੱਚ ਬਣਿਆ ਹੋਇਆ ਹੈ। ਇੱਥੇ ਛੇਵੇਂ ਪਾਤਸ਼ਾਹ ਜੀ ਦਾ ਭਗਤ ਜੀ ਨੂੰ ਇੱਕ ਵਰ ਸੀ ਕਿ ਜੋ ਵੀ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰੇਗਾ, ਜੋ ਉਸਦੇ ਭੌਰੀਆਂ ਦਾ ਰੋਗ, ਜੋ ਚਮੜੀ ਦੇ ਰੋਗ ਹਨ, ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਉਹ ਠੀਕ ਹੁੰਦੇ ਹਨ।
ਜੀ।
ਜੋ ਵੀ ਸ਼ਰਧਾ ਭਾਵਨਾ ਨਾਲ ਪੰਜ ਐਤਵਾਰ ਸੁੱਖ ਕਰਕੇ ਇੱਥੇ ਸ਼ਰਧਾ ਭਾਵਨਾ ਨਾਲ ਇਸ਼ਨਾਨ ਕਰਕੇ ਜਾਂਦਾ ਹੈ, ਝਾੜੂ ਅਤੇ ਮਾਂਜਾ ਸੁੱਕ ਕੇ ਜਾਂਦਾ ਹੈ, ਉਹਨਾਂ ਦੇ ਚਮੜੀ ਦੇ ਰੋਗ, ਭੌਰੀਆਂ ਦੇ ਰੋਗ ਜੋ ਠੀਕ ਹੁੰਦੇ ਹਨ।
ਹੂੰ।
ਇਸ ਤਰ੍ਹਾਂ ਇਸ ਸਥਾਨ ਦੀ ਸ਼ਰਧਾ ਹੋਰ ਵੱਧਦੀ ਹੈ। ਬੜੇ ਪ੍ਰੇਮ ਦੇ ਨਾਲ ਹਰ ਕੋਈ ਆ ਕੇ ਸੇਵਾ ਨਿਭਾਉਂਦਾ ਹੈ ਜੀ। ਔਰ ਨਾਲ ਹੀ ਆਪ ਜੀ ਇਹ ਬਾਰਡਰ ਦੇਖ ਰਹੇ ਹੋ, ਜੋ ਸਾਹਮਣੇ ਬਾਰਡਰ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਪਾਕਿਸਤਾਨ ਦੀ ਹੱਦ ਹੈ।
ਇਸ ਤਰਫ ਜਾਂਦੇ ਹਾਂ ਔਰ ਸਾਹਮਣੇ ਸਾਥ ਹੀ ਨਾਲ ਤਾਰਾਂ ਲੱਗੀਆਂ ਹੋਈਆਂ ਹਨ। ਤਾਰਾਂ ਆਪ ਜੀ ਦੇਖ ਰਹੇ ਹੋ। ਇਹ ਜਦੋਂ ਵੀ ਪਾਕਿਸਤਾਨ ਆਪਾਂ ਦੇਖਦੇ ਹਾਂ, ਜਦੋਂ ਵੀ ਜਿਸ ਟਾਈਮ ਵੀ ਨਮਾਜ਼ ਪੜ੍ਹੀ ਜਾਂਦੀ ਹੈ, ਬੜੇ ਬਦ ਬਹੁਤ ਸੋਹਣੇ ਤਰੀਕੇ ਨਾਲ ਆਵਾਜ਼ ਉੱਥੋਂ ਸੁਣਾਈ ਦਿੰਦੀ ਹੈ। ਔਰ ਇੱਥੋਂ ਹੀ ਜਦੋਂ ਸਪੀਕਰ ਚੱਲਦਾ ਹੈ ਗੁਰੂ ਘਰ ਦੇ ਵਿੱਚੋਂ, ਉੱਥੇ ਦੱਸਿਆ ਜਾਂਦਾ ਹੈ ਕਿ ਉੱਥੇ ਵੀ ਆਵਾਜ਼ ਬਹੁਤ ਸੋਹਣ ਸਾਊਂਡ ਜੋ ਹੈ ਪਹੁੰਚਣਾ ਕਰਦਾ ਹੈ। ਔਰ ਪਹਿਲਾਂ ਸਮੇਂ ਦੇ ਵਿੱਚ ਜਦੋਂ ਤਾਰਾਂ ਨਹੀਂ ਸਨ ਲੱਗੀਆਂ, ਉਦੋਂ ਦੱਸਦੇ ਹੁੰਦੇ ਸਨ ਪੰਜਾ- ਪੁਰਾਣੇ ਬਜ਼ੁਰਗ ਕਿ ਸੰਗਤ ਉੱਥੋਂ ਵਿਸਾਖੀ ਦਾ ਮੇਲਾ ਦੇਖਣ ਆਉਂਦੀ ਹੁੰਦੀ ਸੀ, ਇਸ ਸਥਾਨ ਦਰਸ਼ਨ ਮੇਲਾ ਕਰਦੀ ਸੀ। ਪਰ ਹੁਣ ਤਾਰਾਂ ਹੋਣ ਦੇ ਕਾਰਨ ਸੰਗਤ ਉੱਥੋਂ ਹੀ ਦਰਸ਼ਨ ਕਰ ਲੈਂਦੀ ਹੈ। ਪਰ ਅਜੇ ਵੀ ਪਾਕਿਸਤਾਨ ਦੇ ਵਿੱਚ ਸੰਗਤ ਨੂੰ ਚਾਅ ਹੈ ਕਿ ਇਸ ਸਥਾਨ ਤੇ ਦਰਸ਼ਨ, ਖੁੱਲ੍ਹੇ ਦਰਸ਼ਨ ਦੀਦਾਰੇ ਕੀਤੇ ਜਾਣ। ਔਰ ਇੱਥੋਂ ਦੀ ਸੰਗਤ ਵੀ ਚਾਹੁੰਦੀ ਹੈ ਕਿ ਜੋ ਉੱਥੇ ਛੇਵੇਂ ਪਾਤਸ਼ਾਹ ਦਾ ਸਥਾਨ ਦੱਸਿਆ ਜਾਂਦਾ ਹੈ, ਉਸ ਦੇ ਦਰਸ਼ਨ ਵੀ ਕੀਤੇ ਜਾਣ। ਪਰ ਉਸ ਦੀ ਸੇਵਾ ਸੰਭਾਲ ਅਜੇ ਕੋਈ ਨਹੀਂ ਹੋ ਰਹੀ। ਪਰ ਜੋ ਸਾਡੀਆਂ Sikh ਸੰਸਥਾਵਾਂ ਹਨ, ਉਹਨਾਂ ਨੂੰ ਬੇਨਤੀ ਹੈ ਕਿ ਉੱਥੋਂ ਦੇ ਜੋ ਸੰਚਾਲਕ ਹਨ, ਉਹਨਾਂ ਨਾਲ ਜੋ ਰਾਬਤਾ ਕਾਇਮ ਕਰਕੇ ਰਾਬਤਾ ਕਾਇਮ ਕਰਦੇ ਉਸ ਦੀ ਸੇਵਾ ਵੀ ਬਰਕਰਾਰ ਰੱਖੀ ਜਾਵੇ, ਤਾਂ ਜੋ ਸਾਡੇ ਜੋ ਇਤਿਹਾਸਕ ਸਥਾਨ ਹਨ, ਉਹਨਾਂ ਦੇ ਸਥਾਨਾਂ ਨੂੰ ਬਹੁਤ ਸੁੰਦਰ ਤਰੀਕੇ ਨਾਲ ਸਜਾਇਆ ਜਾਵੇ, ਉਹਨਾਂ ਦੀ ਦੇਖ ਰੇਖ ਕਰ ਸਕੇ ਔਰ ਜਿਸ ਦੇ ਨਾਲ ਸਾਡਾ ਜੋ ਦਰਸ਼ਨ ਦੀਦਾਰਾ ਅਸੀਂ ਕਰ ਸਕਦੇ ਹਾਂ ਜੀ।
ਭਾਈ ਸਾਹਿਬ ਜੀ, ਇਹ ਭਗਤ ਜੀ ਹੁਣਾਂ ਦਾ ਜੋ ਜੱਦੀ ਪਿੰਡ ਹੈ ਉਹ ਉਹ ਸਾਹਮਣੇ ਵਾਲਾ ਪਿੰਡ ਹੈ ਜੀ?
padhana, ਹਾਂਜੀ ਹਾਂਜੀ, padhana ਪਿੰਡ ਹੈ ਜੀ ਉਸ ਦਾ ਨਾਂ ਜੀ।
ਹੂੰ
ਸਾਹਮਣਾ ਪਿੰਡ ਜੋ padhana ਹੈ, ਆਪ ਜੀ ਦਰਸ਼ਨ ਕਰ ਰਹੇ ਹੋ।
ਹੂੰ
ਤੇ ਇਹ ਜੱਦੀ ਪਿੰਡ ਹੈ ਭਗਤ ਜੀ ਦਾ ਔਰ ਇਸ ਸਥਾਨ ਤੇ ਉਹਨਾਂ ਨੇ ਆ ਕੇ ਬਹੁਤ ਸਮਾਂ ਭਗਤੀ ਵੀ ਕੀਤੀ ਹੈ, ਜਿਸ ਦੇ ਪਰਥਾਏ ਅੱਜ ਇੱਥੇ ਚਾਰ ਚੁਫੇਰੇ ਰੌਣਕਾਂ ਲੱਗੀਆਂ ਹੋਈਆਂ ਹਨ। ਬਹੁਤ ਹੀ ਸੰਗਤ ਦੂਰੋਂ ਦੂਰੋਂ ਸੰਗਤ ਆ ਕਰਕੇ ਨਤਮਸਤਕ ਹੁੰਦੀ ਹੈ ਜੀ।
ਜੀ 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 ਜੀ। ਸਾਹਮਣਲੇ ਪਾਸੇ ਨੂੰ padhana ਪਿੰਡ ਆਪਾਂ ਨੂੰ ਦਿਸ ਰਿਹਾ ਨਾ, ਉੱਥੇ ਆਪਾਂ ਨੇ ਗੁਰਦੁਆਰਾ ਸਾਹਿਬਾਨ ਵੀ ਦਰਸ਼ਨ ਹੋ ਰਹੇ ਨਾ ਸਾਹਮਣਲੇ ਪਾਸੇ, ਇੱਕ ਟੈਂਕੀ ਹੈ ਨਾ, ਹਾਂ ਗੁੰਬਦ ਬਣਿਆ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ ਬਿਲਕੁਲ। ਉਹ ਗੁੰਮਟ ਬਣਿਆ ਹੋਇਆ ਸਾਹਮਣੇ, ਹਾਂਜੀ, ਉਹ ਟੈਂਕੀ ਦੇ ਸਾਥ ਹੀ ਇੱਕ ਗੁੰਮਟ ਦਿਸ ਰਿਹਾ ਹੈ, ਉਹ ਛੇਵੇਂ ਪਾਤਸ਼ਾਹ ਦਾ ਸਥਾਨ ਹੈ ਜੀ।
ਹਾਂ, ਇੱਕ ਨਾ ਭਾਈ ਸਾਹਿਬ ਨਾ ਆਪਣੇ ਹੈ ਨੀ ਨਿਸ਼ਾਨ ਸਿੰਘ ਆਸਟ੍ਰੇਲੀਆ, ਉਹ ਸਾਡੇ ਇਲਾਕੇ ਦੇ ਬਲੌਗਰ ਆ, ਉਹ ਇਸ ਪਾਸੇ ਗਏ ਸਨ, ਉਹਨਾਂ ਨੇ ਉੱਧਰ ਜਾ ਕੇ ਇਹ ਸਥਾਨ ਦਿਖਾਏ ਹੈ ਨਾ, ਦੇਖੇ ਸੀ ਆਪਾਂ ਨਾ।
ਹਾਂਜੀ ਹਾਂਜੀ ਠੀਕ ਹੈ ਜੀ। ਹਾਂਜੀ ਹਾਂਜੀ ਹਾਂ ਬਿਲਕੁਲ ਬਿਲਕੁਲ ਦਿਖਾਇਆ ਸੀ। ਹਾਂਜੀ ਹਾਂਜੀ
ਹਾਂ, ਉੱਥੇ ਜਾ ਕੇ ਉਹਨਾਂ ਨੇ ਪਧਾਣੇ ਜਾ ਕੇ ਦਿਖਾਇਆ ਵੀ ਉਹ ਗੁਰਦੁਆਰਾ ਸਾਹਿਬ ਦੀ ਸਾਂਭ ਸੰਭਾਲ ਫਿਲਹਾਲ ਨਹੀਂ ਹੈਗੀ, ਨਹੀਂ ਹੈਗੀ।
ਹਾਂ ਨਹੀਂ ਹੈਗੀ।
ਤਾਂ ਉੱਥੋਂ ਇਹ ਦਰਸ਼ਨ ਜੋ ਸਥਾਨ ਦੇ ਜ਼ਰੂਰ ਹੁੰਦੇ ਹਨ।
ਹਾਂ ਬਿਲਕੁਲ।
ਤੇ ਆਹ ਹੁਣ ਬਾਰਡਰ ਨੂੰ ਪੂਰੀ ਗਈ ਰੋਡ ਗਈ ਆ ਵਾਲੀ।
ਹਾਂਜੀ, ਇਹ ਗਾਂਹ ਇਹ ਜੋ ਪਿੰਡ ਸੁਰ ਸਿੰਘ ਹੈ ਬਾਬਾ ਜੀ ਦਾ, ਹਾਂ ਉਸੇ ਰੋਡ ਜਾਂਦੀ ਜੋ ਇਹ ਖੇਮ ਕਰਨ ਨੂੰ ਚਲਾ ਜਾਂਦਾ ਰੋਡ ਜੀ।
ਅੱਛਾ, ਉਹ ਅੱਗੇ ਰੋਡ ਜਾਂਦੀ ਸੁਰ ਸਿੰਘ। ਸੁਰ ਸਿੰਘ ਉਹੀ ਆਪਣੇ ਜਿਹੜੇ ਬਾਬਾ ਅਵਤਾਰ ਸਿੰਘ?
ਬਾਬਾ, ਹਾਂ, ਅਵਤਾਰ ਸਿੰਘ, ਬਾਬਾ ਦਇਆ ਸਿੰਘ ਜੀ।
ਓਕੇ, ਦਿਆਲ ਸਿੰਘ ਜੀ। ਹੁਣ ਅੱਜ ਕੱਲ੍ਹ ਬਾਬਾ ਅਵਤਾਰ ਸਿੰਘ ਜੀ ਸੇਵਾ ਨਿਭਾ ਰਹੇ ਨਾ।
ਹਾਂਜੀ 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 ਉਹਨਾਂ ਦੇ ਸੁਪੁੱਤਰ ਗਾਂ।
ਵਾਹ, ਠੀਕ, ਉਹਨਾਂ ਦੇ ਫਰਜ਼ੰਦ ਆ ਨਾ ਗਾ।
ਇਹ ਰੋਡ ਜਾ ਕੇ ਪਹਿਲਾਂ ਹਵੇਲੀਆਂ ਪਿੰਡ ਆਉਂਦਾ ਵਾ, ਫਿਰ ਛੀਨਾ, ਬਾਬ- ਬਾਬਾ ਬਿਧੀ ਚੰਦ ਛੀਨਾ ਜਨਮ ਸਥਾਨ ਬਾਬਾ ਜੀ ਦਾ, ਉੱਥੇ ਵੀ ਦਰਬਾਰ ਬਣਿਆ ਹੋਇਆ ਪਿੰਡ ਦੇ ਵਿੱਚ।
ਹੂੰ, ਬਿਲਕੁਲ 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 ਬਿਲਕੁਲ।
ਉੱਥੇ ਬਹੁਤ ਵਾਰ ਅਸੀਂ ਕਿਸੇ ਸੇਵਾ ਕਰਦੇ ਰਹੇ।
ਬਿਧੀ ਚੰਦੀ ਉਹਨਾਂ ਨੂੰ ਬੋਲਦੇ ਨਾ, ਬਿਧੀ ਚੰਦੀ, ਹਾਂ, ਯੈਸ।
ਹਾਂਜੀ ਹਾਂਜੀ ਬਾਬਾ ਬਿਧੀ ਚੰਦ।
ਦੇਖੋ ਆ ਹੁਣ ਦੇਖੋ, ਮੈਂ ਕਿਹਾ ਦੋ ਤਿੰਨ ਏਕੜ ਤੋਂ ਗਾਂਹ ਗਾਂਹ ਬਾਰਡਰ ਆ ਗਿਆ ਆਪਣਾ ਨਾ, ਪਾਕਿਸਤਾਨ ਆ ਗਿਆ।
ਹਾਂ ਬਿਲਕੁਲ ਬਿਲਕੁਲ ਹਾਂਜੀ।
ਕੀ ਬਾਤ ਆ। ਆਪਾਂ ਇਸ ਵਕਤ ਗੁਰਦੁਆਰਾ ਸਾਹਿਬ ਦੀ ਜੋ ਪਾਵਨ ਇਮਾਰਤ ਹੈ, ਉਹਦੀ ਛੱਤ ਦੇ ਉੱਪਰ ਖੜ੍ਹੇ ਹੋ ਕਰਕੇ ਜੋ ਸਾਹਮਣੇ ਪਾਸੇ ਦਾ ਜੋ ਨਾ ਇਲਾਕਾ ਹੈ, ਜੋ ਪਾਕਿਸਤਾਨ ਵਾਲੇ ਪਾਸੇ ਹੈ, ਭਾਵ ਕਿ ਸਰਹੱਦ ਤੋਂ ਪਰਲੇ ਪਾਸੇ ਹੈ, ਜਿਸ ਨੂੰ ਪਿੰਡ padhana ਕਿਹਾ ਜਾਂਦਾ ਹੈ, ਉਹ ਵੀ ਦੀਦਾਰ ਕਰ ਰਹੇ ਹਾਂ ਜੀ। ਅਤੇ ਇੱਥੋਂ ਦੇਖਣ ਤੋਂ ਸਾਨੂੰ ਉਸ ਪਿੰਡ ਦੀ ਜੋ ਨਾ ਰੂਪ ਰੇਖਾ ਹੈ, ਸਟਰਕਚਰ, ਉਹ ਨਜ਼ਰ ਆ ਰਹੀ ਹੈ ਅਤੇ ਨਾਲ ਦੀ ਨਾਲ ਸਾਨੂੰ ਉੱਥੇ ਨਾ ਗੁਰਦੁਆਰਾ ਸਾਹਿਬਾਨ ਦੇ ਜੋ ਗੁੰਬਦ ਨੇ ਉਹ ਵੀ ਨਜ਼ਰ ਆ ਰਹੇ ਨੇ। ਜੋ ਸਥਾਨ ਨੇ ਸਾਹਮਣੇ ਪਾਸੇ ਕਿਹਾ ਜਾਂਦਾ ਵੀ ਉਹ ਸਥਾਨ ਜੋ ਹਨ ਉਹ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹਨ ਜੀ। ਅਤੇ ਬਸ ਇੱਥੇ ਆ ਕੇ ਭਾਈ ਸਾਹਿਬ ਨਾਲ ਮੇਲ ਗਿਲ ਹੋਏ, ਇਹਨਾਂ ਨੇ ਇੱਥੋਂ ਦਾ ਸਥਾਨ ਸਾਨੂੰ ਇਤਿਹਾਸ ਜੋ ਹੈ ਉਹਦਾ ਪੂਰਾ ਵਰਣਨ ਕੀਤਾ, ਪੂਰੇ ਕਹਿ ਲਓ ਵੀ ਵੇਰਵੇ ਸਹਿਤ। ਅਤੇ ਧੰਨ ਧੰਨ ਭਗਤ ਜੱਲਣ ਦਾਸ ਜੀ ਦਾ ਜੋ ਪਾਵਨ ਸਥਾਨ ਹੈ ਜੀ, ਤੁਸੀਂ ਇੱਥੇ ਆ ਕੇ ਦਰਸ਼ਨ ਦੀਦਾਰੇ ਕਰ ਸਕਦੇ ਹੋ। ਠੀਕ ਹੈ ਜੀ, ਇੱਥੇ ਆਪਾਂ ਹੁਣ ਅੱਜ ਦੇ ਇਸ ਵਲੋਗ ਦੀ ਕਰਦੇ ਹਾਂ ਸਮਾਪਤੀ। ਹੁਣ ਆਪਾਂ ਇੱਥੋਂ ਆਪਣਾ ਅਗਲਾ ਸਫ਼ਰ ਕਰਾਂਗੇ ਆਰੰਭ ਅਟਾਰੀ ਵਾਲੇ ਪਾਸੇ ਨੂੰ। ਉਸ ਪਾਸੇ ਜੇ ਕੋਈ ਦੇਖਣ ਵਾਸਤੇ ਮਿਲਿਆ ਤਾਂ ਜ਼ਰੂਰ ਦਿਖਾਵਾਂਗੇ ਜੀ। ਕਰਦੇ ਹਾਂ ਸਮਾਪਤੀ, ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।